ਹਿਮਾਚਲ ਪ੍ਰਦੇਸ਼ ਦੇ ਪਹਾੜਾਂ ਵਿੱਚ ਬਾਰਿਸ਼ ਦੇ ਚੱਲਦਿਆਂ ਚੱਕੀ ਦਰਿਆ ਉਫਾਨ ਤੇ ਚੱਲ ਰਿਹਾ ਹੈ। ਪਾਣੀ ਕਾਫੀ ਹੈ। ਪਾਣੀ ਦਿਨ ਬ ਦਿਨ ਵੱਧ ਰਿਹਾ ਹੈ, ਜਿਸ ਕਾਰਨ pathankot ਦੇ ਸ਼ੈਲੀ ਰੋਡ ਦੇ ਨੇੜੇ ਚੱਕੀ ਦਰਿਆ ਨਾਲ ਲੱਗਦੇ ਘਰਾਂ ਨੂੰ ਖਾਲੀ ਕਰਵਾਇਆ ਗਿਆ ਹੈ। ਇਸ ਮੌਕੇ ਤੇ ਨਗਰ ਨਿਗਮ ਦੇ ਐਸਡੀਓ ਦੀਪ ਸ਼ਾਸ਼ਵਤ ਅਤੇ ਐਸਡੀਓ ਅਮਨਦੀਪ ਕੌਰ ਪੁੱਜੇ ਅਤੇ ਲੋਕਾਂ ਦੇ ਘਰ ਖਾਲੀ ਕਰਵਾ ਕੇ ਸੁਰੱਖਿਅਤ ਥਾਵਾਂ ਤੇ ਲਿਜਾਇਆ ਗਿਆ ਹੈ। ਉਹਨਾਂ ਦੱਸਿਆ ਕਿ ਡਿਪਟੀ ਕਮਿਸ਼ਨਰ pathankot ਅਦਿੱਤਿਆ ਉੱਪਲ ਦੇ ਨਿਰਦੇਸ਼ਾਂ ਅਨੁਸਾਰ ਉਹ ਇੱਥੇ ਪੁੱਜੇ ਹਨ, ਕਿਉਂਕਿ ਚੱਕੀ ਦਰਿਆ ਦਾ ਪਾਣੀ ਕਾਫੀ ਵੱਧ ਗਿਆ ਹੈ, ਜਿਸ ਕਰਕੇ ਚੱਕੀ ਦਰਿਆ ਨਾਲ ਲੱਗਦੇ ਘਰਾਂ ਨੂੰ ਖਾਲੀ ਕਰਵਾਇਆ ਗਿਆ ਹੈ।
ਐਕਚੁਅਲੀ ਸਾਨੂੰ ਨਾ ਲਗਭਗ ਦੁਪਹਿਰੇ ਇੱਕ ਵਜੇ ਇਨਫੋਰਮੇਸ਼ਨ ਆਈ ਸੀ ਡੀਸੀ ਆਫਿਸ ਤੋਂ ਕਿ ਕਮਲ ਆਪਣੇ ਜ਼ੋਨ ਹੋਟਲ ਦੇ ਬੈਕ ਸਾਈਡ ਵਾਲਾ ਏਰੀਆ, ਉੱਥੇ ਚੱਕੀ 'ਚ ਬਹੁਤ ਜ਼ਿਆਦਾ ਪਾਣੀ ਆਉਣ ਕਾਰਨ ਇਹ ਡੇਂਜਰ ਏਰੀਆ 'ਚ ਆ ਗਿਆ ਤੇ ਆਪਾਂ ਅ, ਲਗਭਗ ਦਸ ਮਿੰਟਾਂ 'ਚ ਆਪਾਂ ਸਾਰੇ ਇੱਥੇ ਪਹੁੰਚੇ ਹਾਂ ਤੇ ਨਾਲ ਜਿਹੜੇ ਵੀ ਘਰ ਸੀਗੇ ਚੱਕੀ ਦੇ ਕੰਢੇ ਕੰਢੇ ਦੇ, ਆਪਾਂ ਉਹ ਇਵੈਕੂਏਟ ਕਰਾ ਰਹੇ ਹਾਂ। ਘਟਨਾ ਕੋਈ ਨਹੀਂ ਹੋਈ, ਪਰ ਆਪਾਂ for just for safety measure ਸਾਰਿਆਂ ਨੂੰ ਇਵੈਕੂਏਟ ਕਰਾਤਾ।
ਕਿੰਨੇ ਘਰ ਆ ਟੋਟਲ?
ਕਿ ਇਹ ਕੋਈ ਦਸ ਬਾਰਾਂ ਘਰ ਹੈਗੇ ਨੇ ਜਿਹੜੇ ਕੰਢੇ ਕੰਢੇ ਨੇ।
ਠੀਕ ਹੈ, ਤੇ ਇਹਨਾਂ ਦਾ ਪ੍ਰਸ਼ਾਸਨ ਵੱਲੋਂ ਕੀ ਪ੍ਰਬੰਧ ਕੀਤਾ ਗਿਆ ਰਹਿਣ ਦਾ ਅੱਗੇ?
ਇਹ ਅ, ਆਪਣੇ ਬੀਡੀਪੀਓ ਸਾਹਿਬ ਆਪਣੀ ਇਵੈਕੂਏਸ਼ਨ ਟੀਮਸ ਭੇਜ ਰਹੇ ਨੇ ਵੀ ਜੋ ਵੀ ਹੁੰਦਾ ਜ਼ਰੂਰੀ ਸਮਾਨ ਹੈ, ਉਹ ਇੱਥੋਂ ਸ਼ਿਫਟ ਕਰ ਸਕਣ।
ਠੀਕ ਹੈ। ਤੇ ਅੱਗੇ ਕਿੱਥੇ ਇਹਨਾਂ ਦਾ ਪ੍ਰਬੰਧ ਕਿੱਥੇ ਕੀਤਾ ਜਾਏਗਾ ਪ੍ਰਸ਼ਾਸਨ ਵੱਲੋਂ ਜਿਹੜਾ ਹੈ?
ਇਹਦਾ ਪ੍ਰਬੰਧ ਇਵੈਕੂਏਸ਼ਨ ਸੈਂਟਰ ਸਾਡੇ ਬਣੇ ਆ, pathankot ਲਈ ਬਣਿਆ, ਇੱਧਰ ਆਪਣੇ ਅ, ਨੰਗਲਪੁਰ ਵੱਲ ਸੈਂਟਰ ਬਣਿਆ, ਉੱਥੇ ਦਾ ਪ੍ਰਬੰਧ ਸਾਰਾ ਕਰ ਦਿੱਤਾ ਗਿਆ।
ਠੀਕ। ਭਾਈ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸ਼ੋਭੀ ਭਾਜੀ।
ਭਾਈ, ਇਹ ਜਿਹੜਾ ਅ, ਬਰਸਾਤ ਦੇ ਕਾਰਨ ਜਿਹੜੀ ਸਮੱਸਿਆ ਰਹੀ, ਕੀ ਪ੍ਰਸ਼ਾਸਨ ਵੱਲੋਂ ਕੀ ਕਿਹਾ ਗਿਆ ਤੁਹਾਨੂੰ?
ਪ੍ਰਸ਼ਾਸਨ ਨਾਲ ਸਾਨੂੰ ਸਿਰਫ ਇੱਕੋ ਮੈਸੇਜ ਦਿੱਤਾ ਗਿਆ ਕਿ ਆਪਣੇ ਆਪਣੇ ਘਰ ਖਾਲੀ ਕਰ ਦਿਓ। ਉਸ ਤੋਂ ਇਲਾਵਾ ਕੋਈ ਸਾਡੀ ਕੋਈ ਹੈਲਪ ਨਹੀਂ ਕੀਤੀ। ਤੇ ਪਾਣੀ ਜਿਹੜਾ ਪਿਛਲੇ ਡੇਢ ਦੋ ਮਹੀਨੇ ਤੋਂ ਵੱਧ ਰਿਹਾ ਹੌਲੀ ਹੌਲੀ, ਇਹ ਤੁਸੀਂ ਦੇਖ ਸਕਦੇ ਹੋ, ਪਾਣੀ ਦੇਖੋ ਕਿੱਥੇ ਤੱਕ ਚੱਲ ਗਿਆ। ਅਸੀਂ ਕੱਲ੍ਹ ਸਵੇਰ ਦੇ ਤਿੰਨ ਵਜੇ ਦੇ ਉੱਠੇ ਦੇ ਆ ਜੀ, ਨਾ ਅਸੀਂ ਰੋਟੀ ਖਾਧੀ ਆ, ਨਾ ਕੋਈ ਪਾਣੀ ਪੀਤਾ ਆ, ਤੇ ਨਾ ਹੀ ਕੱਪੜੇ ਸਾਡੇ ਗਿੱਲੇ ਹੋ ਗਏ ਆ। ਹੁਣ ਅਸੀਂ ਰੇਨਕੋਟ ਪਾ ਕੇ ਘੁੰਮੇ ਦੇ ਆ ਕਿ ਬਾਰਿਸ਼ ਇੰਨੀ ਜ਼ਿਆਦਾ ਵੱਧ ਗਈ ਹੈ।
ਕਿੰਨੇ ਘਰ ਆ ਇੱਥੇ ਟੋਟਲ ਜਿਹੜੇ ਖਾਲੀ ਹੋ ਰਹੇ ਆ?
ਇੱਥੇ ਹਜੇ ਸਿਰਫ ਇੱਕ ਘਰ, ਉਹ ਸਾਹਮਣੇ ਜਿਹੜਾ ਬਿਲਕੁਲ ਢਾਹ ਦੇ ਨਾਲ ਘਰ ਹੈ। ਤਿੰਨ ਘਰ ਜਿਹੜੇ ਖਾਲੀ ਹੋ ਗਏ ਆ, ਉਹਨਾਂ ਨੇ ਸਮਾਨ ਵੀ ਖਾਲੀ ਕਰਤਾ।
ਹਾਂ,
ਪ੍ਰਸ਼ਾਸਨ ਵੱਲੋਂ ਕੋਈ ਤੁਹਾਨੂੰ ਰਹਿਣ ਦਾ ਇੰਤਜ਼ਾਮ ਕੀਤਾ ਗਿਆ ਫਿਲਹਾਲ?
ਕੁਛ ਨਹੀਂ ਕੀਤਾ ਸਾਡਾ ਪ੍ਰਸ਼ਾਸਨ, ਕੋਈ ਆਈ ਨਹੀਂ ਹਜੇ, ਸਿਰਫ ਉਹਨਾਂ ਦੀ ਇੱਕ ਗੱਡੀ ਆਈ ਆ, ਉਹ ਕਹਿ ਰਹੇ ਘਰ ਘਰ ਖਾਲੀ ਕਰ ਦਿਓ।
ਤੇ ਖਾਲੀ ਕਰਕੇ ਕਿੱਥੇ ਜਾ ਰਹੇ ਹੋ?
ਹਾਂਜੀ,
ਖਾਲੀ ਕਰਕੇ ਕਿੱਥੇ ਜਾ ਰਹੇ ਹੋ ਤੁਸੀਂ ਹੁਣ?
ਕਿਤੇ ਨਹੀਂ, ਰੋਡ ਤੇ ਜਾਵਾਂਗੇ ਜੀ, ਕਿੱਥੇ ਜਾਵਾਂਗੇ?
ਤੇ ਕਿਹੜਾ ਏਰੀਆ ਕਿਹੜਾ ਪੈ ਜਾਂਦਾ ਪ੍ਰੋਪਰ?
ਇਹ ਵਾਰਡ ਨੰਬਰ ਬਾਰਾਂ, ShellyRoad, zone park hotel ਦੇ ਬੈਕ ਸਾਈਡ।
Ajit Punjabi ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web T V ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ।